ਅਨਿਕਾ, ਕੀ ਬਣਾਇਆ ਅੱਜ ਫਿਰ?
ਪਤਾ ਨਹੀਂ, ਮੈਂ ਵੀ ਮਾਰਕੀਟ ਗਈ ਸੀ, ਬਣਾਇਆ ਹੋਣਾ ਕੁਛ। ਮੈਂ ਤਾਂ ਖਾਣਾ ਨਹੀਂ ਹੈਗਾ, ਤੁਸੀਂ ਮੈਨੂੰ ਬਾਹਰੋਂ ਹੀ ਖਵਾ ਲਿਓ ਕੁਛ।
ਕਿਉਂ?
ਤੁਹਾਨੂੰ ਪਤਾ ਹੀ ਆ ਕਿ ਮੈਨੂੰ ਮੰਮਾ ਦੇ ਹੱਥ ਦੀ ਰੋਟੀ ਸਬਜ਼ੀ ਘੱਟ ਹੀ ਸਵਾਦ ਲੱਗਦੀ ਆ।
ਉਹ ਅਨਿਕਾ, ਐਦਾਂ ਨਹੀਂ ਕਰੀਦਾ ਹੁੰਦਾ। ਸਗੋਂ ਮੰਮੀ ਨੇ ਤੇਰਾ ਭਲਾ ਚਾਹਿਆ, ਤੂੰ ਮਾਰਕੀਟ ਗਈ ਸੀ, ਉਹਨਾਂ ਨੇ ਪਿੱਛੋਂ ਰੋਟੀ ਸਬਜ਼ੀ ਬਣਾ ਲਈ, ਤੇਰੇ ਨਖਰੇ ਨਹੀਂ ਮਾਣ।
ਆਹੋ, ਸਿੱਧਾ ਹੀ ਕਹਿ ਦੋ ਕਿ ਮੈਂ ਬਾਹਰੋਂ ਨਹੀਂ ਖਵਾਣਾ ਕੁਛ।
ਉਹ ਅਨਿਕਾ, ਰੋਟੀ ਦਾ ਕੀ ਹੈ, ਰੋਟੀ ਤੈਨੂੰ ਬਾਹਰੋਂ ਮੈਂ ਹੁਣ ਖਵਾਇਆ ਨਾ, ਪਰ ਮੰਮੀ ਨੇ ਤੇਰਾ ਭਲਾ ਹੀ ਚਾਹਿਆ, ਤੂੰ ਉਹਨਾਂ ਨੂੰ ਗੱਲਾਂ ਸੁਣਾਈ ਜਾਂਦੀ ਹੈ। ਵਿਆਹ ਤੋਂ ਪਹਿਲਾਂ ਵੀ ਨਾ ਆਪਾਂ ਉਹਨਾਂ ਦੇ ਹੱਥ ਦੀ ਰੋਟੀ ਖਾਂਦੇ ਹੁੰਦੇ ਸੀ।
ਆਹੋ, ਤੁਸੀਂ ਵੀ ਤਾਂ ਆਪਣੀ ਮਾਂ ਦੀ ਸਾਈਡ ਹੀ ਲੈਣੀ ਆ।
ਉਹ ਤੂੰ ਬੋਲੀ ਜਾ, ਤੇਰੇ ਤੋਂ ਅੱਜ ਤੱਕ ਕੋਈ ਜਿੱਤ ਸਕਿਆ?
ਸੱਚ ਬੋਲੋ ਤਾਂ ਮਿਰਚਾਂ ਲੱਗਦੀਆਂ ਹੀ ਆ।
ਹੂੰ।
ਕਹੋ ਨਾ ਕੁਝ, ਕਹਿ ਦੋ ਤਾਂ ਮੂੰਹ ਮੋਟੇ ਹੋ ਜਾਂਦੇ ਆ। ਹੁਣ ਕਿਹਦਾ ਫੋਨ ਆ ਗਿਆ? ਅੱਛਾ, ਦੀਦੀ। ਹੈਲੋ।
ਹੈਲੋ ਅਨਿਕਾ, ਕੀ ਹਾਲ ਆ? ਹੋਰ ਬੱਚੇ ਠੀਕ ਆ?
ਹਾਂਜੀ ਵਧੀਆ ਦੀਦੀ, ਤੁਸੀਂ ਸੁਣਾਓ? ਅੱਜ ਬੜੇ ਟਾਈਮ ਬਾਅਦ ਯਾਦ ਕੀਤਾ ਮੈਨੂੰ।
ਹਾਂ ਅੜੀਏ, ਸਾਰਾ ਦਿਨ ਕੰਮ ਕਾਰ ਦੇ ਵਿੱਚ ਨਾ ਬਿਜ਼ੀ ਹੋਣ ਕਰਕੇ ਨਾ ਫੋਨ ਕਰਨ ਦਾ ਟਾਈਮ ਹੀ ਨਹੀਂ ਮਿਲਦਾ।
ਹਾਂਜੀ, ਉਹ ਤਾਂ ਹੈ।
ਹੋਰ ਸੁਣਾ, ਬਣਾ ਲਈ ਰੋਟੀ?
ਬਸ ਦੀਦੀ, ਮੈਂ ਤਾਂ ਬਾਜ਼ਾਰ ਗਈ ਸੀ, ਜਦ ਘਰ ਆ ਕੇ ਵੜੀ ਤਾਂ ਮਾਤਾ ਸਬਜ਼ੀ ਬਣਾ ਕੇ ਬੈਠੀ ਸੀ।
ਤੈਨੂੰ ਤੇ ਖੁਸ਼ ਹੋਣਾ ਚਾਹੀਦਾ ਹੈ। ਤੇਰੀ ਸੱਸ ਤਾਂ ਨਾ ਤੇਰੇ ਰੋਟੀ ਪਾਣੀ ਬਣਾਉਣ 'ਚ, ਸਾਰੇ ਕੰਮ ਕਰਨ 'ਚ ਹੈਲਪ ਕਰ ਦਿੰਦੀ ਹੈ, ਤੂੰ ਤੇ ਖੁਸ਼ ਨਸੀਬ ਆ। ਅਨਿਕਾ, ਪਰ ਮੈਨੂੰ ਫਿਰ ਵੀ ਤੂੰ ਖਿਜੀ ਹੋਈ ਲੱਗਦੀ ਪਈ ਐ, ਕੀ ਹੋਇਆ?
ਦੀਦੀ, ਮੈਨੂੰ ਨਾ ਉਹਦੇ ਹੱਥ ਦੀ ਰੋਟੀ ਸਬਜ਼ੀ ਘੱਟ ਹੀ ਪਸੰਦ ਆ। ਮੈਂ ਤਾਂ ਕਹਿਤਾ ਇਹਨਾਂ ਨੂੰ ਕਿ ਮੈਨੂੰ ਬਾਹਰੋਂ ਕੁਝ ਖਵਾ ਕੇ ਲੈ ਕੇ ਆਓ, ਮੈਂ ਨਹੀਂ ਤੁਹਾਡੇ ਮਾਂ ਦੇ ਹੱਥਾਂ ਦੀ ਰੋਟੀ ਖਾਣੀ।
ਅਨਿਕਾ, ਤੂੰ ਤੇ ਫਿਰ ਵੀ ਕਰਮਾਂ ਵਾਲੀ ਆ, ਤੂੰ ਬਾਜ਼ਾਰ ਗਈ ਸੀ, ਦੇਖ ਲੈ ਤੇਰੀ ਸੱਸ ਨੇ ਤੇਰੇ ਆਂਦਿਆਂ ਨੂੰ ਰੋਟੀ ਸਬਜ਼ੀ ਸਾਰਾ ਕੁਝ ਬਣਾ ਕੇ ਰੱਖਿਆ। ਮੈਨੂੰ ਪੁੱਛ ਕੇ ਦੇਖ, ਮੇਰੀ ਤਾਂ ਸੱਸ ਹੀ ਨਹੀਂ ਹੈਗੀ, ਭਾਵੇਂ 104 ਬੁਖਾਰ ਹੋਵੇ ਮੈਨੂੰ, ਪਰ ਫਿਰ ਵੀ ਮੈਨੂੰ ਸਾਰਾ ਘਰ ਦਾ ਕੰਮ ਆਪ ਖੁਦ ਹੀ ਕਰਨਾ ਪੈਂਦਾ।
ਕੀ ਗੱਲ ਦੀਦੀ, ਤੁਹਾਨੂੰ ਮੇਰੀ ਸੱਸ ਤੇ ਬੜਾ ਤਰਸ ਆਉਂਦਾ?
ਅਨਿਕਾ, ਤਰਸ ਦੀ ਗੱਲ ਨਹੀਂ ਹੈ, ਮੈਂ ਜੌਬ ਵੀ ਕਰਦੀ ਹਾਂ, ਘਰ ਦਾ ਕੰਮ ਵੀ ਕਰਦੀ ਹਾਂ। ਜੇ ਬਿਮਾਰ ਹੋਵਾਂ, ਨਾ ਕੋਈ ਰੋਟੀ ਬਣਾਉਣ ਵਾਲਾ, ਨਾ ਕੋਈ ਪੁੱਛਣ ਵਾਲਾ ਹੈਗਾ। ਅਨਿਕਾ, ਮੈਂ ਤਾਂ ਤੇਰੇ ਤੇ ਹੈਰਾਨ ਆ, ਤੇਰੇ ਕੋਲ ਤਾਂ ਸੱਸ ਵੀ ਹੈਗੀ ਆ, ਪਰ ਫਿਰ ਵੀ ਤੇਰੇ ਨਖਰੇ ਨਹੀਂ ਮਾਣ ਹੈਗੇ। ਮੈਨੂੰ ਪੁੱਛ ਕੇ ਦੇਖ, ਮੇਰੀ ਸੱਸ ਨਹੀਂ ਹੈਗੀ ਤੇ। ਅਨਿਕਾ, ਸ਼ੁਕਰ ਕਰਿਆ ਕਰ, ਤੂੰ ਬਾਜ਼ਾਰੋਂ ਆਈ ਐ ਤੇ ਤੈਨੂੰ ਆਂਦੇ ਹੀ ਰੋਟੀ ਮਿਲੀ ਐ। ਸਾਨੂੰ ਦੇਖ, ਜੌਬ ਕਰਕੇ, ਸਾਰਾ ਕੰਮ ਘਰ ਦਾ ਕਰਕੇ, ਬਾਜ਼ਾਰੋਂ ਸਾਰੇ ਕੰਮ ਕਰਕੇ, ਫਿਰ ਆਣ ਕੇ ਆਪ ਹੀ ਬਣਾ ਕੇ ਆਪ ਹੀ ਖਾਣੀ ਪੈਂਦੀ ਹੈ।
ਤੈਨੂੰ ਤੇ ਅਨਿਕਾ ਨਖਰੇ ਆਉਂਦੇ ਆ ਕਿਉਂਕਿ ਤੈਨੂੰ ਸਾਰਾ ਕੁਝ ਨਾ ਸੱਸ ਕੋਲੋਂ ਬਣਿਆ ਬਣਾਇਆ ਮਿਲਦਾ, ਠੀਕ ਹੈ ਨਾ? ਤੇਰੀ ਸੱਸ ਹੈਗੀ ਹੈ, ਤੂੰ ਨਖਰੇ ਕਰਦੀ ਹੈ, ਲੇਕਿਨ ਜਿਹਦੀਆਂ ਸੱਸਾਂ ਨਹੀਂ ਨਾ ਹੈਗੀਆਂ, ਉਹਨਾਂ ਨੂੰ ਪੁੱਛ ਕੇ ਦੇਖ। ਜੋ ਬਣਾ ਕੇ ਦਿੰਦੀ ਹੈ ਨਾ ਤੇਰੀ ਸੱਸ, ਚੁੱਪ ਕਰਕੇ ਖਾ ਲਿਆ ਕਰ, ਠੀਕ ਹੈ ਨਾ? ਜ਼ਿਆਦਾ ਨਖਰੇ ਨਾ ਕਰਿਆ ਕਰ।
ਖਿੱਝ ਤਾਂ ਦੀਦੀ ਆਂਦੀ ਆ, ਜਦੋਂ ਭੁੱਖ ਲੱਗੀ ਹੋਵੇ ਤਾਂ ਅੱਗੋਂ ਕੁਝ ਚੱਜ ਦਾ ਨਾ ਬਣਿਆ ਹੋਵੇ।
ਤੂੰ ਨਾ ਆਪਣੀ ਸੱਸ ਦੀ ਨਾ ਕਦਰ ਕਰਿਆ ਕਰ, ਠੀਕ ਹੈ ਨਾ? ਮੈਨੂੰ ਪੁੱਛ ਕੇ ਦੇਖ, ਮੇਰੀ ਸੱਸ ਨਹੀਂ ਹੈਗੀ। ਜਦੋਂ ਮੈਨੂੰ ਸਾਰਾ ਕੁਝ ਕੰਮ ਕਰਨਾ ਪੈਂਦਾ ਨਾ, ਫਿਰ ਮੈਨੂੰ ਆਪਣੀ ਸੱਸ ਦੀ ਯਾਦ ਆਉਂਦੀ ਹੈ, ਠੀਕ ਹੈ? ਤੇ ਮੇਰੇ ਇਸ ਗੱਲ ਦਾ ਨਾ ਗੌਰ ਜ਼ਰੂਰ ਕਰੀ ਅਨਿਕਾ। ਚਲ ਠੀਕ ਹੈ, ਮੈਂ ਰੱਖਦੀ ਹਾਂ ਫੋਨ। Okay, bye.